ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਇੱਕ ਇੱਕ ਅੱਜ ਆਪਾਂ ਮੋਸਟ ਇੰਪੋਰਟੈਂਟ ਅਪਡੇਟ। ਤੁਹਾਨੂੰ ਪਤਾ ਕਿ ਕਾਫੀ ਸਮੇਂ ਦੇ ਬੱਚੇ ਵੇਟ ਕਰ ਰਹੇ ਸੀਗੇ ਆਪਣੀ ਭਰਤੀ ਬਾਰੇ ਕਿ ਜਿਹੜੀ ਜੀ ਆਹ PULSA ਦੀ ਭਰਤੀ ਹੈ ਸੀ PULSA, ਠੀਕ ਹੈ ਜੀ, ਇਹਨੂੰ ਆਪਾਂ Punjab State Legal Service Authority ਦੀ ਭਰਤੀ ਵੀ ਕਹਿ ਦਿੰਦੇ ਹਾਂ ਜੀ, ਠੀਕ ਹੈ ਜੀ। ਤਾਂ ਰਾਜੇ ਇਹਦੀ ਕਾਫੀ ਬੱਚੇ ਕਾਫੀ ਸਮੇਂ ਤੋਂ ਵੇਟ ਕਰ ਰਹੇ ਸੀ ਕਿ ਜੀ ਇਹ ਪੇਪਰ ਕਦੋਂ ਹੋਊਗਾ ਇਹਦਾ, ਠੀਕ ਹੈ। ਤਾਂ ਉਹਦੇ ਸੰਬੰਧ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਅਪਡੇਟ ਲੈ ਕੇ ਆਏ ਹਾਂ, ਕਿਉਂਕਿ ਮੇਰੇ ਵੀ ਦਿਮਾਗ ਦੇ ਵਿੱਚ ਹੈ ਨਹੀਂ ਸੀਗਾ ਇਹ ਗੱਲ, ਤੇ ਅੱਜ ਇੱਕ ਬੱਚਾ ਗੁਰਿੰਦਰ ਸ਼ਰਮਾ, ਉਹ ਬੱਚੇ ਨੇ ਕਾਲ ਕਰਕੇ ਦੱਸਿਆ ਕਿ ਸਰ ਇਹਦੀ ਐਗਜ਼ਾਮ ਡੇਟ ਹੈ ਜਿਹੜੀ ਉਹ ਅੱਜ ਆਊਟ ਹੋ ਚੁੱਕੀ ਹੈ, ਠੀਕ ਹੈ ਜੀ। ਕਦੋਂ ਦੀ ਇਹਦੀ ਉਹ ਸਾਰਾ ਪ੍ਰੋਸੈਸ ਉਹ ਸਮਝ ਲਓ ਤੇ ਕਿਵੇਂ ਤੁਸੀਂ ਇਹਦੀ ਤਿਆਰੀ ਕਰਨੀ ਹੈ, ਉਹਦੇ ਵਾਸਤੇ ਵੀ ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਬਾਕੀ ਤੁਹਾਨੂੰ ਦੱਸਦਾ ਰਾਜੇ, ਜਿਹੜੇ ਬੱਚਿਆਂ ਨੇ ਗਰੁੱਪ ਡੀ ਪੰਜਾਬ ਦਾ ਜਿਹੜਾ ਪੇਪਰ ਆ ਉਹਦੀ ਤਿਆਰੀ ਕਰਨੀ ਹੈ, ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਪਟਵਾਰੀ ਤਿਆਰੀ ਕਰਨੀ ਹੈ, ਤਾਂ ਆਪਣਾ ਜਿਹੜਾ ਆਫਰ ਹੈਗਾ ਉਹਦੀ ਡੇਟ ਐਕਸਟੈਂਡ ਕਰ ਦਿੱਤੀ ਆਪਾਂ। ਤਿੰਨ ਤੋਂ ਚਾਰ ਦਿਨ ਤੁਹਾਡੇ ਹੋਰ ਉਹ ਜਿਹੜਾ ਆਫਰ ਹੈਗਾ ਆਪਣੀਆਂ ਭਰਤੀਆਂ 'ਤੇ ਲੱਗਿਆ ਰਹੂਗਾ, ਜਿਹੜਾ ਕਿ ਪਝੱਤਰ ਪਰਸੈਂਟ ਆਫਰ ਹੈ, ਜਿਹਦੇ ਵਿੱਚ ਇੱਕ ਸਾਲ ਦੀ ਵੈਲਿਡਿਟੀ ਦਿੱਤੀ ਜਾ ਰਹੀ ਹੈ, ਜਿਹਦੀ ਫੀਸ ਹਜ਼ਾਰ ਬਾਰਾਂ ਸੌ ਦੇ ਵਿੱਚ ਵਿੱਚ ਹੈਗੀ ਅਤੇ ਇੱਕ ਸਾਲ ਦੀ ਫੀਸ ਹੈ ਜੀ ਉਹ, ਠੀਕ ਹੈ ਜੀ। ਅਤੇ ਜੇ ਕੋਈ ਤਿਆਰੀ ਕਰਨਾ ਚਾਹੁੰਦਾ ਉਹ ਕਰ ਸਕਦਾ। ਤਿਆਰੀ ਕਰਨ ਵਾਸਤੇ ਰਹੇ ਤੁਸੀਂ ਐਪ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਵਾਲਾ ਐਪ ਡਾਊਨਲੋਡ ਕਰ ਲਿਓ ਆਪਣੀ, ਠੀਕ ਹੈ ਜੀ, ਪਲੇ ਸਟੋਰ ਤੋਂ ਡਾਊਨਲੋਡ। ਜਿਹਨਾਂ ਬੱਚਿਆਂ ਕੋਲ ਆਈਫੋਨ ਉਹਨੇ ਐਪ ਡਾਊਨਲੋਡ ਕਰਨੀ ਹੈ class plus, class plus code fill ਕਰਨਾ ਡਬਲ ਐਕਸ ਰੈਮ। ਸਿਲੇਬਸ ਰਾਜੇ ਅਸੀਂ ਬਿਲਕੁਲ ਜ਼ੀਰੋ ਲੈਵਲ ਤੋਂ ਕਰਵਾਉਣੇ ਹੁੰਦੇ ਆ, ਬਿਲਕੁਲ ਜ਼ੀਰੋ ਲੈਵਲ ਤੋਂ। ਸਾਰੀਆਂ ਕਲਾਸਾਂ ਦੇ ਨਾਲ ਪੀ ਡੀ ਐਫ ਮਿਲਣਗੇ, ਸਾਰੀਆਂ ਕਲਾਸਾਂ ਦੇ ਨਾਲ ਵੀਡੀਓ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਰਾਜੇ ਪੰਜਾਬੀ ਅਤੇ ਇੰਗਲਿਸ਼ ਮੀਡੀਅਮ ਦੇ ਵਿੱਚ ਹੋਣਗੀਆਂ, ਸਾਰੇ ਸਬਜੈਕਟ ਤੁਹਾਨੂੰ ਇਹਦੇ ਵਿੱਚ ਕਰਵਾਏ ਜਾਣਗੇ। ਕਹਿਣ ਦਾ ਮਤਲਬ ਕੰਟੈਂਟ ਵੀ ਤੁਹਾਨੂੰ ਸਿਰਫ ਤੇ ਸਿਰਫ ਅਸੀਂ ਉਹੀ ਕਰਵਾਵਾਂਗੇ ਜਿਹੜਾ ਐਗਜ਼ਾਮ ਦੇ ਰਿਲੇਟਡ ਇੰਪੋਰਟੈਂਟ ਹੈ, ਅਤੇ ਐਗਜ਼ਾਮ ਦੇ ਵਿੱਚ ਤੁਹਾਨੂੰ ਅੱਸੀ ਤੋਂ ਪਚਾਸੀ ਪਰਸੈਂਟ ਸਾਡਾ ਰਿਜ਼ਲਟ ਮਿਲੂਗਾ, ਜਿਵੇਂ ਕਿ ਤੁਸੀਂ ਜੇਲ੍ਹ ਵਾਰਡਨ ਦੇ ਪੇਪਰ ਵਿੱਚ ਵੀ ਹੁਣ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਬਾਕੀ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਨੰਬਰ 'ਤੇ ਮੈਨੂੰ ਤੁਸੀਂ ਕਾਲ ਕਰਕੇ ਵੀ ਪੁੱਛ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਅੱਜ ਆਪਾਂ ਗੱਲ ਕਰਦੇ ਹਾਂ PULSA ਬਾਰੇ। ਦੇਖੋ ਰਾਜੇ, ਆਹ ਆਪਣਾ ਨੋਟੀਫਿਕੇਸ਼ਨ ਹੈਗਾ ਜਿਹੜਾ ਰਾਜੇ ਇਹਨਾਂ ਵੱਲੋਂ ਪਾਇਆ ਗਿਆ ਹੈਗਾ PULSA ਵੱਲੋਂ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਚਲੋ ਜੀ, ਠੀਕ ਹੈ ਜੀ, ਗਰੁੱਪ ਡੀ ਦੀ ਇਹ ਭਰਤੀ ਸੀਗੀ ਜਿਹਦੇ ਵਿੱਚ ਪ੍ਰੋਸੈਸ ਸਰਵਰ ਦੀਆਂ ਬਾਈ ਪੋਸਟਾਂ ਸੀਗੀਆਂ ਜੀ, ਠੀਕ ਹੈ। ਤੇ ਗਰੁੱਪ ਦੀ ਡੀ ਦੀਆਂ ਅਸਾਮੀਆਂ ਦੀ ਭਰਤੀ ਦੇ ਸੰਦਰਭ ਵਿੱਚ ਸੂਚਿਤ ਕੀਤਾ ਜਾਂਦਾ ਕਿ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਵੱਲੋਂ ਇਹਨਾਂ ਅਸਾਮੀਆਂ ਨੂੰ ਅੱਠਵੀਂ ਪੱਧਰ ਦੀ ਪੰਜਾਬੀ ਭਾਸ਼ਾ ਪ੍ਰੀਖਿਆ ਮਿਤੀ ਇੱਕ ਤਰੀਕ ਦੂਜੇ ਮਹੀਨੇ ਦੀ ਦਾ ਜੀ। ਕਹਿਣ ਦਾ ਮਤਲਬ ਅੱਜ ਤੁਹਾਡੇ ਕੋਲੇ ਵੀਹ ਕੁ ਦਿਨ, ਲਗਭਗ ਵੀਹ ਤੋਂ ਵੀ ਥੋੜ੍ਹੇ ਦਿਨ ਤੁਹਾਡੇ ਕੋਲੇ ਬਚਦੇ ਆ, ਸਤਾਰਾਂ ਅਠਾਰਾਂ ਦਿਨ, ਠੀਕ ਹੈ ਜੀ। ਅਤੇ ਇੰਨੇ ਵੀ ਨਹੀਂ ਬਚਦੇ, ਸਾਡੇ ਪੰਦਰਾਂ ਸੋਲਾਂ ਤਰੀਕ ਹੋ ਗਈ, ਜ਼ਿਆਦਾ ਨਹੀਂ ਤਾਂ ਚੌਦਾਂ ਪੰਦਰਾਂ ਦਿਨ ਤੁਹਾਡੇ ਕੋਲੇ ਪਏ ਆ ਹਜੇ, ਠੀਕ ਹੈ ਜੀ। ਅਤੇ ਐਤਵਾਰ ਨੂੰ ਤੁਹਾਡੀ ਪ੍ਰੀਖਿਆ ਲਈ ਜਾਊਗੀ, ਅਤੇ ਜਿਹੜਾ ਇਹਦੇ ਬਾਰੇ ਕੋਈ ਵੀ ਰਾਜੇ ਪ੍ਰੀਖਿਆ ਦਾ ਸਮਾਂ ਗਾ, ਜਿਹੜਾ ਐਡਮਿਟ ਕਾਰਡ ਆਊਗਾ, ਉਹ ਤੁਹਾਡਾ ਪਬਲਿਕ ਨੋਟਿਸ ਰਾਹੀਂ, ਜਿਵੇਂ ਆਹ ਨੋਟਿਸ ਆਇਆ ਉਸ ਤਰ੍ਹਾਂ ਹੀ ਜਲਦੀ ਤੁਹਾਡਾ ਇਹ ਚੈੱਕ ਤੁਹਾਨੂੰ ਦੱਸ ਦਿੱਤਾ ਜਾਊਗਾ ਕਿ ਕਿੱਥੇ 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 ਤੁਹਾਡਾ ਪੇਪਰ ਹੋਣਾ ਗਾ, ਠੀਕ ਹੈ ਜੀ। ਬਾਕੀ ਰਾਜੇ ਇਹਦੇ ਵਿੱਚ ਹੋਣਾ ਪੰਜਾਬੀ ਦਾ ਪੇਪਰ ਏ, ਪੰਜਾਬੀ ਦਾ ਏ ਪੇਪਰ ਹੋਣਾ, ਜਿਹੜਾ ਕਿ ਪੰਜਾਹ ਨੰਬਰ ਦਾ ਹੋਊਗਾ ਜੀ, ਠੀਕ ਹੈ। ਬਾਕੀ ਜੇ ਕੋਈ ਕੈਂਡੀਡੇਟ ਆ ਜਿਹੜੀ ਫੁੱਲ ਡਿਟੇਲ ਦੇ ਵਿੱਚ ਤਿਆਰੀ ਕਰਨਾ ਚਾਹੁੰਦਾ ਗਾ ਪੰਜਾਬੀ ਦੇ ਐਗਜ਼ਾਮ ਦੀ, ਤਾਂ ਤੁਸੀਂ ਆਪਣਾ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ, ਜਿਹਦੇ 'ਤੇ ਬਹੁਤ ਵੱਡਾ ਆਫਰ ਚੱਲ ਰਿਹਾ, ਜਿਹਦੇ ਵਿੱਚ ਤੁਹਾਨੂੰ ਬੱਤੀ ਕਲਾਸਾਂ ਮਿਲਣਗੀਆਂ ਪੰਜਾਬੀ ਲੈਂਗੁਏਜ ਦੀਆਂ, ਜਿਹਦੇ ਵਿੱਚ ਬੱਤੀ ਕਲਾਸਾਂ ਮਿਲਣਗੀਆਂ ਪੰਜਾਬੀ ਲੈਂਗੁਏਜ, ਜਿਹੜੀਆਂ ਬਹੁਤ ਹੀ ਡੀਪਲੀ ਹੋਣਗੀਆਂ ਰਾਜੇ। ਬਾਕੀ ਇਹ ਬੈਚ ਲੈਤਾ ਤੁਹਾਡਾ ਇਹ ਫਾਇਦਾ ਕਿ ਜਿਹੜਾ ਹੋਰ ਵੀ ਭਰਤੀਆਂ ਹੋਣਗੀਆਂ ਪੰਜਾਬ ਦੇ ਵਿੱਚ ਗਰੁੱਪ ਡੀ ਦੀਆਂ, ਜਿਵੇਂ ਚੱਲ ਰਹੀਆਂ ਚਾਰ ਸੌ ਛੇ, ਠੀਕ ਹੈ ਜੀ, ਤਾਂ ਉਹਦਾ ਵੀ ਤੁਹਾਨੂੰ ਇਹਦੇ ਵਿੱਚ ਸਾਰਾ ਸਿਲੇਬਸ ਕਰਿਆ ਕਰਾਇਆ ਮਿਲ ਜੂਗਾ। ਜੇ ਕਿਸੇ ਬੱਚੇ ਨੇ PULSA ਦੀ ਸਪੈਸ਼ਲ ਤਿਆਰੀ ਕਰਨੀ, ਤਾਂ ਉਹਦੇ ਵਿੱਚ ਤੁਹਾਡਾ ਪੰਜਾਬੀ ਦਾ ਫੋਲਡਰ ਬਣਿਆ ਹੋਇਆ ਜੀ, ਜਿਹਦੇ ਤੁਹਾਨੂੰ ਬੱਤੀ ਤੋਂ ਤੇਤੀ ਕਲਾਸਾਂ ਮਿਲਣਗੀਆਂ, ਜਿਹੜੀਆਂ ਕਿ ਬਹੁਤ ਡੀਪਲੀ ਦੱਸਿਆ ਹੋਇਆ ਉਹਦੇ ਵਿੱਚ, ਤਾਂ ਉੱਥੋਂ ਤੁਸੀਂ ਕਰ ਸਕਦੇ ਹੋ। ਤੁਹਾਡੇ ਕੋਲ ਟਾਈਮ ਹੈਗਾ ਰਾਜੇ, ਇੱਕ ਹੀ ਸਬਜੈਕਟ ਪੜ੍ਹਨਾ, ਹੋਰ ਤੁਸੀਂ ਕੁਛ ਨਹੀਂ ਪੜ੍ਹਨਾ, ਠੀਕ ਹੈ ਜੀ। ਤੇ ਇਹ ਤੋਂ ਤੁਸੀਂ ਕਰ ਸਕਦੇ ਹੋ। ਐਗਜ਼ਾਮ ਡੇਟ ਤੁਹਾਡੀ ਦੂਜੇ ਮਹੀਨੇ ਦੀ ਪਹਿਲੀ ਤਰੀਕ ਨੂੰ ਤੁਹਾਡਾ ਐਗਜ਼ਾਮ ਹੈ ਜਿਹੜਾ ਉਹ ਹੋਣ ਜਾ ਰਿਹਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।